ਇੱਕ ਵਾਰ ਮਹਾਂਰਾਜਾ ਰਣਜੀਤ ਸਿੰਘ ਜੀ ਕੋਲ ਇੱਕ ਬੁੱਢੀ ਮਾਈ ਆਉਂਦੀ ਆ। ਉਹ ਬੁੱਢੀ ਮਾਈ ਇੱਕ ਲੋਹੇ ਦਾ ਤਵਾ ਲੈ ਕੇ ਆਉਂਦੀ ਆ ਅਤੇ ਆ ਕੇ ਮਹਾਂਰਾਜਾ ਰਣਜੀਤ ਸਿੰਘ ਜੀ ਦੇ ਚਰਨਾਂ ਨਾਲ ਉਹ ਤਵੇ ਨੂੰ ਘਸਾਉਂਦੀ ਹੈ, ਨਾਲੇ ਉਹਨਾਂ ਦੇ ਚਰਨ ਛੁਹਾਉਂਦੀ ਆ। ਅਤੇ ਮਹਾਂਰਾਜਾ ਰਣਜੀਤ ਸਿੰਘ ਜੀ ਕਹਿੰਦੇ ਆ ਵੀ ਮਾਈ, ਇਹ ਕੀ ਕਰ ਰਹੀ ਹੈ ਤੂੰ? ਵੀ ਤੂੰ ਮੇਰੇ ਮਾਵਾਂ ਵਰਗੀ ਆ, ਮੇਰੇ ਚਰਨ ਕਿਉਂ ਛੋਹ ਰਹੀ ਹੈ ਤੂੰ? ਅਤੇ ਅੱਗੋਂ ਮਾਈ ਜਵਾਬ ਦਿੰਦੀ ਹੈ ਕਿ ਮੈਂ, ਕਹਿੰਦੀ, ਲੋਕਾਂ ਤੋਂ ਸੁਣ ਕੇ ਆਈ ਹਾਂ ਵੀ ਜਿਹੜੀ ਚਰਨਾਂ ਤੁਹਾਡੇ ਚਰਨਾਂ ਨਾਲ ਚੀਜ਼ ਛੂਹੀ ਜਾਂਦੀ ਆ, ਕਹਿੰਦੀ ਉਹ ਸੋਨੇ ਵਿੱਚ ਬਦਲ ਜਾਂਦੀ ਆ, ਸੋਨੇ 'ਚ ਤਬਦੀਲ ਹੋ ਜਾਂਦੀ, ਤਾਂ ਕਰਕੇ ਕਹਿੰਦੀ ਮੈਂ ਲੋਹੇ ਦਾ ਤਵਾ ਲੈ ਕੇ ਆਈ ਹਾਂ ਵੀ ਕੀ ਪਤਾ ਇਹ ਸੋਨੇ 'ਚ ਹੀ ਬਦਲ ਜੇ, ਕਹਿੰਦੇ ਮੇਰੀ ਗਰੀਬੀ ਚੱਕੀ ਜਾਵੇ। ਐਨਾ ਹੀ ਸੁਣਦੇ ਕਹਿੰਦੇ ਮਹਾਂਰਾਜਾ ਰਣਜੀਤ ਸਿੰਘ ਜੀ ਨੇ ਆਪਦੇ ਮੰਤਰੀਆਂ ਨੂੰ ਕਿਹਾ ਵੀ ਇਹ ਮਾਈ ਦੇ ਤਵੇ ਬਰੋਬਰ ਇਹਨਾਂ ਨੂੰ ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ ਜਾਣ। ਵੇਖੋ ਵੀ ਇੱਕ ਰਾਜਾ ਸਾਹਿਬ ਦਾ ਕਿੱਡਾ ਦਿਲ ਸੀ, ਕਿੰਨੇ ਮਹਾਨ ਰਾਜੇ ਸੀ, ਵੀ ਸਾਰਿਆਂ ਵਾਸਤੇ ਕਿੰਨਾ ਸੋਚਦੇ ਸੀ। ਉਹਨਾਂ ਵੇਲੇ ਨਾ ਹੀ ਕੋਈ ਜੇਲ੍ਹ ਸੀ, ਨਾ ਹੀ ਕੁਛ ਸੀ। ਉਹਨਾਂ ਵਰਗਾ ਰਾਜ ਕਿਸੇ ਨੇ ਨਹੀਂ ਕੀਤਾ, ਖਾਲਸੇ ਵਰਗਾ ਰਾਜ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਜਿੰਨੇ ਵੀ ਧਰਮ, ਸਾਰਿਆਂ ਨੂੰ ਇੱਕ ਬਰਾਬਰ ਸਮਝਣਾ, ਕਿਸੇ ਨਾਲ ਭੇਦਭਾਵ ਨਹੀਂ ਕਰਨਾ। ਅਤੇ ਜਿਹੜੇ ਸਰਕਾਰਾਂ ਉਦੋਂ ਕਹਿੰਦੀਆਂ ਸੀ ਵੀ ਇਹ ਅੱਤਵਾਦੀ ਐਵੇਂ ਆ, ਇਹ ਬੰਦੂਕਾਂ ਰੱਖਦੇ ਆ, ਅਤੇ ਉਹ ਆਪਦੀ ਸੇਫਟੀ ਲਈ ਤਾਂ ਰੱਖਣੀਆਂ ਹੀ ਆ। ਅਤੇ ਬਾਕੀ ਉਹਨਾਂ ਵਰਗਾ ਰਾਜ ਕਿਸੇ ਨੇ ਨਹੀਂ ਕੀਤਾ ਅਤੇ ਨਾ ਹੀ ਕੋਈ ਕਰ ਸਕੇ, ਤੁਹਾਨੂੰ ਪਤਾ ਹੀ ਆ ਬਾਕੀ।